ਹਾਂਜੀ, ਕਿੱਦਾਂ ਦੋਸਤੋ, ਸਤਿ ਸ਼੍ਰੀ ਅਕਾਲ। ਕਿਵੇਂ ਹੋ? ਕਿਵੇਂ ਬੇਬੇ?
ਵਧੀਆ।
ਤੇ ਮੌਸਮ ਦੇਖੋ ਪਿੱਛੇ ਕਿੰਨਾ ਸੋਹਣਾ ਹੋਇਆ ਪਿਆ। ਤੇ ਸਵੇਰੇ ਸਵੇਰੇ
ਅੰਮ੍ਰਿਤਸਰ ਵਾਲੀ ਹਨਾ, ਅੰਮ੍ਰਿਤਸਰ ਵਾਲੀ ਉਹ ਬਹੁਤ ਸੋਹਣਾ ਹਨਾ।
ਉਧਰੋਂ ਬੱਦਲ ਚੜ੍ਹ ਕੇ ਜਿੱਥੋਂ ਬੇਬੇ ਹੁਣੀ ਅੰਮ੍ਰਿਤ ਛਕ ਕੇ ਆਏ ਸੀਗੇ।
ਲੈ।
ਠੀਕ ਆ, ਸ਼ੈਂਕੀ ਵੇਖ ਲੈ ਰੌਂਦਾ ਫਿਰਦਾ।
ਸਾਰੇ ਛਕ ਕੇ ਆਉਂਦੇ ਆ, ਬੇਬੇ ਵੀ ਕਿਹੜਾ ਇਕੱਲੇ ਆ।
ਜਦੋਂ ਆਉਣੇ ਆ ਪੁੱਤ।
ਐਸ਼ ਨਹਾ ਨਹਾ ਕੇ ਬਾਜਾਂ ਮਾਰੀ ਜਾਂਦੀ ਐ। ਪਹਿਲਾਂ ਦਾਦੀ ਬੁੱਕਲ 'ਚ ਵੜ ਗਈ।
ਸਵੇਰੇ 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 ਬੇਬੇ ਪੀਣ ਲੱਗੀ ਹੋਈ ਚਾਹ, ਗੁਰਦੁਆਰਾ ਸਾਹਿਬ ਜਾਇਆ ਆ। ਸੋ ਆਪਾਂ ਤੁਹਾਨੂੰ ਪਤਾ ਕਿ ਸਾਰੇ ਕੱਪਾਂ ਦੇ ਵਿੱਚ ਚਾਹ ਪੀਂਦੇ ਆ। ਠੰਡੀ ਠੰਡੀ ਹਵਾ ਦੇ ਨਾਲ ਸ਼ੈਂਕੀ ਦੇ ਵਾਲ ਉੱਡਦੇ ਪਏ ਆ, ਦੇਖੋ। ਇਹ ਹੁਣ ਨਾ ਸੋਹਣੇ ਬਣ ਚੱਲੇ ਵਾਲ ਇਹਦੇ, ਆ ਚੱਲੇ ਦੁਬਾਰਾ। ਗਰਮੀਆਂ ਦੇ ਵਿੱਚ ਝੜਨੇ ਸ਼ੁਰੂ ਹੋ ਗਏ ਸੀਗੇ, ਹੁਣ ਥੱਲੋਂ ਨਵੇਂ ਆਉਂਦੇ ਜਾਂਦੇ, ਹੁਣ ਫੇਰ ਇਹਨੇ ਸੋਹਣਾ ਬਣ ਜਾਣਾ। ਪਹਿਲਾਂ ਤਾਂ ਹੋਰ ਖੱਖਰ ਖਾਦਾ ਜਿਹਾ ਹੋ ਗਿਆ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ ਆਪਣੇ ਘਰੇ। ਇੱਧਰ ਬੈਠਾ ਮਿੱਠੂ ਆਪਣਾ। ਹੈਲੋ ਮਿੱਠੂ, ਇੱਕ ਬੰਦਾ ਹੋਰ ਜੁੜ ਗਿਆ ਫੈਮਿਲੀ 'ਚ।
ਮਿੱਠੂ ਏ, ਅਰੇ ਓ ਮਿੱਠੂ, ਮਿੱਠੂ ਹੈਲੋ, ਮਿੱਠੂ ਹੈਲੋ,
ਹੈਂ ਓਏ ਮਿੱਠੂ। ਇਹ ਨਾ ਐਸ਼ ਗਈ ਸੀ ਨਾਨਕਿਆਂ ਨੂੰ, ਉਹਨਾਂ ਕੋਲੇ ਇੱਕ ਸੀਗਾ, ਉੱਥੇ ਇੱਕ ਕੋਈ ਹੋਰ ਛੱਡ ਗਿਆ, ਦੋ ਹੋ ਗਏ ਸੀਗੇ।
ਹਲ ਬੋਲ ਮਿੱਠੂ,
ਤੇ ਐਸ਼ ਨੇ ਜਿੱਦ ਕਰ ਲਈ ਮੈਂ ਲੈ ਕੇ ਹੀ ਆਉਣਾ ਮਿੱਠੂ।
ਮਿੱਠੂ ਓਏ ਮਿੱਠੂ,
ਸੋ ਇਹਨੂੰ ਆਪਾਂ ਕੈਦ ਕਰਕੇ ਨਹੀਂ ਰੱਖਣਾ, ਠੀਕ ਆ।
ਮਿੱਠੂ
ਇਹਦੇ ਬੱਚਾ ਹੁਣ ਇਹਦੇ ਖੰਭ ਆਉਂਦੇ ਜਾਂਦੇ ਆ, ਇਹਨੂੰ ਆਪਾਂ ਆਜ਼ਾਦ ਹੀ ਰੱਖਾਂਗੇ, ਖੁੱਲ੍ਹਾ ਹੀ ਫਿਰਾਂਗੇ। ਹੁਣ ਇਹਦਾ ਢੱਕਣ ਖੁੱਲ੍ਹਿਆ ਹੋਇਆ ਪਿੰਜਰੇ ਦਾ ਵੀ, ਇਹ ਆਪ ਹੀ ਫਿਰਦਾ ਰਹਿੰਦਾ ਕੋਲੇ, ਬਟ ਇਹ ਡਰਦਾ, ਇਹ ਵੱਢਦਾ। ਤੇ ਹੁਣ ਮੈਂ ਕਬੂਤਰ ਛੱਡਣੇ ਆ, ਇਹਨੂੰ ਖੁੱਲ੍ਹਾ ਛੱਡ ਦੇਣਾ, ਉੱਥੇ ਥੱਲੇ ਰੱਖ ਦੇਣਾ।
ਵੜਦਾ। ਮੈਂ ਭੱਜਣ ਜੇ ਲੱਗਾ ਸੀ ਤੇ ਮੈਂ ਵੇਖ ਲਾ ਮੇਰੇ ਇੱਥੇ ਦੰਦੀ ਵੱਢ ਲਈ,
ਦੰਦੀ ਫਿਰ ਤੂੰ ਫੜ ਲਿਆ ਨਾ, ਉਹ ਡਰ ਗਿਆ, ਡਰ ਕੇ ਬੇਬੇ ਦੰਦੀ ਵੱਢ।
ਇੱਥੇ ਵੱਢੀ ਦੰਦੀ ਵੇਖ, ਬਹੁਤ ਜ਼ੋਰ ਦੀ ਦੰਦੀ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇੰਨੀ ਵੱਢਦਾ ਹੈ।
ਠੀਕ। ਨਾਲੇ ਮੈਂ ਕਿਹਾ ਬੇਬੇ ਹੱਥ ਨਾਲ ਲਾਈ, ਨਹੀਂ ਨਹੀਂ ਮੈਂ ਫੜ ਲੈਣੀ ਕਹਿੰਦੀ। ਉਹ ਤੈਨੂੰ ਪਤਾ ਜ਼ੋਰ ਬਹੁਤ ਜ਼ਿਆਦਾ, ਜੇ ਫੜ ਲਿਆ ਮੰਮੀ ਨੇ ਘੁੱਟ ਕੇ ਫੜ ਲਿਆ, ਉਹ ਡਰ ਗਿਆ ਕਿਤੇ ਮੈਨੂੰ ਮਾਰ ਲੱਗੇ, ਉਹਨੇ ਮੁੜ ਕੇ ਦੰਦੀ ਵੱਢ।
ਉਹਨੇ ਦੰਦੀ ਭਰ ਲਈ ਇੰਨੀ।
ਤੇ ਹੁਣ ਆਪਾਂ ਕਬੂਤਰ ਛੱਡ ਲਈਏ, ਫਿਰ ਇਹਨੂੰ ਵੀ ਛੱਡਦੇ ਆ। ਤੇ ਦੇਖਿਓ ਤੁਸੀਂ, ਇਹਨੇ ਖੁੱਲ੍ਹਾ ਹੀ ਹੁੰਦਾ।
ਸ਼ੈਂਕੀ ਓਏ, ਓਏ ਉਰੇ ਆ, ਉਰੇ ਲੈ ਚੀਜੀ
ਆਪਾਂ ਕਿਹੜੇ ਕੰਮ 'ਚ ਆ? ਆ ਜਾ, ਕਿਹੜੇ ਕੰਮ 'ਚ ਆਪਾਂ,
ਤੇਰੇ ਕੋਲ ਨਹੀਂ ਆ ਰੇ ਚੀਜੀ।
ਕਿਹੜੇ ਕੰਮ 'ਚ ਆ?
ਹਲੋ ਹਲੋ
ਹੈਂ,
ਹੈਂ ਆ ਖੇਤ ਜਾਣਾ, ਖੇਤ ਪੱਠੇ ਵੱਢਣੇ ਆ, ਪੱਠੇ ਪੱਠੇ ਵੱਢ ਪੱਠੇ।
ਕਿਹੜੇ ਕੰਮ 'ਚ ਫਿਰਦੇ ਆਪਾਂ? ਦਾਦੂ ਪੱਠੇ ਵੱਢੀ ਜਾਂਦਾ।
ਲੈ ਉਹ ਲੱਤ ਵੀ ਚੱਕ ਲਈ ਇੰਨੇ ਨਹੀਂ ਹੈਂ।
ਚਲੋ ਕਬੂਤਰ ਛੱਡ ਦਈਏ ਆਪਾਂ। ਆ ਲੈ, ਨਾਲੇ ਛੱਡਦੇ ਆ ਮਿੱਠੂ ਨੂੰ ਖੁੱਲ੍ਹਾ। ਇਹਨੂੰ ਬਾਬਾ ਜਮਾਂ ਹੀ ਖੁੱਲ੍ਹਾ ਹੀ ਛੱਡਿਆ ਕਰਨਾ ਘਰੇ। ਹੈ ਛੋਟਾ, ਹੁਣ ਇਹਦੇ ਖੰਭ ਆਉਂਦੇ ਜਾਂਦੇ ਆ। ਰਹਿ ਪਿਆ ਤਾਂ ਆਪਾਂ ਕੈਦ ਨਹੀਂ ਕਰਨਾ ਇਹਨੂੰ, ਤੇ ਜੇ ਨਾ ਰਿਹਾ ਫਿਰ ਇਹਦੀ ਖੁਸ਼ੀ। ਠੀਕ ਆ। ਲੈ ਇਹਨੂੰ ਹੁਣ ਆਪਾਂ ਛੱਡ ਦੇਣਾ ਥੱਲੇ। ਚੱਲ ਵੀ ਸ਼ੈਂਕੀ ਘਰੇ, ਖੇਤ ਚੱਲ ਵੜ। ਹੁਣ ਇਹਨੇ ਆਪੇ ਆ ਜਾਣਾ ਬਾਹਰ,
ਖੇਤ ਨੂੰ ਤੁਰਿਆ ਜਾਂਦਾ, ਤੂੰ ਹੁਣ ਬਾਹਰ ਖੋਲ।
ਉਹਨੂੰ ਪਤਾ ਵੀ ਖੇਤ ਜਾਣਾ, ਹੋ ਜਾਂਦਾ ਖੇਤ ਨੂੰ ਤੁਰਿਆ। ਇੱਧਰ ਖੇਤ ਆ। ਚਲੋ ਵੀ ਜਾ ਵੜਾ ਜਾ, ਚਲੋ ਵੀ।
ਆ ਜਾ ਵੀ ਮਿੱਠੂ, ਤੂੰ ਵੀ ਬਾਹਰ ਆ ਜਾ, ਆ ਜਾ। ਹੁਣ ਆਪਾਂ ਕਬੂਤਰ ਛੱਡਦੇ ਆ। ਜੇ ਕਬੂਤਰ ਛੱਡੇ ਤੇ ਦੇਖੇ, ਇਹ ਵੀ ਨਾਲ ਉਹਨਾਂ ਦੇ ਵੀ ਮੈਂ ਚੋਗਾ ਚੁੱਕਦਾ। ਆ ਜਾਓ ਵੀ। ਇਹਨਾਂ ਨਾਲ ਆੜੀ ਪੂਰੀ ਆ ਉਹਦੀ, ਸਾਰੇ ਪੱਕੀ ਆੜੀ ਆ ਇਹਨਾਂ ਨਾਲ ਪਾਈ 2 ਦਿਨਾਂ 'ਚ ਹੀ। ਦੇਖਿਓ, ਕਬੂਤਰ ਵੀ ਆਪਣੇ 100 ਦੇ ਕਰੀਬ ਹੋ ਗਏ ਆ। ਲੋ ਆ ਗਿਆ ਮਹਾਸ਼ੈ। ਖਾ ਲਾ, ਖਾ ਲਾ ਦਾਣੇ, ਖਾ ਲਾ ਪੁੱਤ, ਖਾ ਲਾ ਦਾਣੇ। ਤੂੰ ਉਹਦੇ ਘਰ ਤੇ ਬਹਿ ਗਿਆ ਚੜ੍ਹ ਕੇ ਓਏ। ਹੂੰ ਦੇਖੀ, ਇਹ ਵੀ ਹੁਣ ਜਵਾਕ ਬਣ ਜਾਂਦਾ। ਫਲ ਫਰੂਟ ਛੱਡ ਕੇ ਫਿਰ ਇਹ ਦਾਣੇ ਚੁਗਣ ਲੱਗ ਜਾਂਦਾ ਨਾਲ ਇਹਨਾਂ ਦੇ ਆ ਕੇ। ਖਾ ਲਾ, ਖਾ ਲਾ, ਖਾ ਲਾ, ਖਾ ਲਾ। ਹਾਂ, ਖਾ ਲਾ। ਬੋਲਣ ਕਦੋਂ ਲੱਗਣਾ ਹੌਲੀ ਹੌਲੀ? ਹੁਣ ਮਾੜਾ ਮਾੜਾ ਕਰਦਾ, ਮਿੱਠੂ ਤਾਂ ਕਹਿਣ ਲੱਗ ਗਿਆ। ਪਰ ਪਹਿਲਾਂ ਜਦੋਂ ਐਸ਼ ਦੇ ਨਾਨਕੇ ਕੋਲ ਜਦੋਂ ਇਹ ਆਇਆ, ਇਹ ਨਹੀਂ ਪਤਾ ਵੀ ਉਹਨਾਂ ਨੇ ਜਾਂ ਕਿਵੇਂ ਬੱਚਿਆਂ ਬੁੱਚਿਆਂ ਕਿਸੇ ਕੋਲ ਰੱਖਿਆ ਹੋਇਆ ਸੀ, ਜਿਹੜੇ ਫੜਾ ਕੇ ਗਏ ਉੱਥੇ, ਤੇ ਜ਼ਿਆਦਾ ਡਰਾਇਆ ਹੋਇਆ। ਤੇ ਹੁਣ ਆਪਣੇ ਘਰੇ ਤਾਂ ਕੋਈ ਇੱਦਾਂ ਕੋਈ ਚੱਕਰ ਹੈ ਨਹੀਂ ਗਾ, ਪਰ ਫਿਰ ਵੀ ਇਹ ਡਰਦਾ ਬਹੁਤ ਜ਼ਿਆਦਾ ਹੈ। ਪਤਾ ਨਹੀਂ ਕਿਹੜੇ ਬੱਚੇ ਬੁੱਚੇ ਤੰਗ ਕਰਦੇ ਰਹੇ ਇਹਨੂੰ। ਤੇ ਆਪਾਂ ਥੋੜ੍ਹਾ ਇਹਨੂੰ ਰੱਖਣੇ ਤੇ ਖੁੱਲ੍ਹਾ ਹੀ। ਦੇਖੋ ਕਿ ਕਬੂਤਰਾਂ ਦੇ ਪੈਰਾਂ 'ਚ ਵੀ ਦਾਣੇ ਚੁਗੀ ਜਾਂਦਾ, ਜਮਾਂ ਨਹੀਂ ਡਰਦਾ ਉਹਨਾਂ ਤੋਂ, ਉਹ ਵੀ ਨਹੀਂ ਡਰਦੇ ਇਹਦੇ ਜਮਾਂ ਹੀ। ਹੁਣ ਇਹਨੇ 2-3 ਘੰਟੇ ਇਹਨੇ ਜਿੰਨੇ ਚਿਰ ਕਬੂਤਰ ਖੁੱਲ੍ਹੇ ਆ, ਇਹਨੇ ਖੁੱਲ੍ਹਾ ਹੀ ਫਿਰਦਾ ਰਹਿਣਾ। ਤੇ ਜਦੋਂ ਇਹ ਥੱਕ ਹਾਰ ਗਿਆ, ਫਿਰ ਇਹਨੇ ਆਪ ਹੀ ਆ ਕੇ ਪਿੰਜਰੇ ਦੇ ਵਿੱਚ ਵੜ ਕੇ ਬਹਿ ਜਾਣਾ, ਫਿਰ ਆਪ ਹੀ ਕਹਿ ਦੂ ਮੈਨੂੰ ਲੈ ਜਾਓ ਚੱਕ ਕੇ। ਸੋ ਇਹਨੂੰ ਐ ਖੁੱਲ੍ਹਾ ਆਜ਼ਾਦ ਹੀ ਰੱਖਣਾ ਆਪਾਂ, ਤਾੜਨਾ ਨਹੀਂ ਗਾ। ਅੰਦਰ ਵੀ ਜਿਵੇਂ ਆਪਾਂ ਕੋਠੀ ਦੇ ਵਿੱਚ ਵੀ ਇਹਨੂੰ ਖੁੱਲ੍ਹਾ ਹੀ ਛੱਡ ਦਿਆ ਕਰਨਾ, ਬਸ ਐਂ ਫਿਰਦਾ ਰਿਹਾ ਕਰੂ। ਇੱਕ ਖੁੱਡੇ ਵਿੱਚ ਨਾ ਤੁਹਾਨੂੰ ਨਵੀਂ ਚੀਜ਼ ਦਿਖਾਉਂਦੇ ਆ। ਆਹ ਕਬੂਤਰ ਦੇਖ ਸਕਦੇ ਹੋ ਤੁਸੀਂ। ਇਹ ਨਾ ਮੈਨੂੰ ਕਿਤੋਂ ਆਂਡਾ ਲੱਭਿਆ ਸੀਗਾ ਮੋਰਾਂ ਦਾ। ਸੋ ਇਹਨੇ ਐਕਸੈਪਟ ਕਰ ਲਿਆ। ਸੋ ਇਹਨੂੰ ਪੂਰੀ ਹੀਟ ਦੇ ਰਿਹਾ ਇਹ। ਤੇ ਇਹ ਆਂਡੇ ਦੇ ਉੱਤੇ ਹੁਣ ਵਿੱਚ ਮੈਂ ਲਾਈਟ ਮਾਰ ਕੇ ਦੇਖੀ ਸੀ, ਪੂਰਾ ਬੱਚਾ ਬਣਨਾ ਸ਼ੁਰੂ ਹੋ ਗਿਆ। ਸੋ ਇਹ ਹੈਗਾ ਜੀ ਮੋਰ ਦਾ ਆਂਡਾ। ਬਸ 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 ਬਸ, ਇਹ ਹੈਗਾ ਮੋਰ ਦਾ ਆਂਡਾ। ਤੇ ਕਬੂਤਰ ਲੱਕੇ ਵੱਡੇ ਹੋਣ ਕਰਕੇ ਇਹਦੇ ਉੱਤੇ ਪੂਰਾ ਪੂਰੇ ਬਹਿੰਦਾ, ਪੂਰੀ ਹੀਟ ਦੇ ਰਿਹਾ, ਆਂਡਾ ਪੂਰਾ ਗਰਮ ਸੀ, ਮੈਂ ਹੱਥ ਲਾਇਆ। ਸੋ ਬਹੁਤ ਜਲਦੀ ਬਾਬਾ ਸੁੱਖ ਰੱਖੇ, ਇਹਦੇ ਵਿੱਚ ਉਹ ਮੋਰ ਦਾ ਬੱਚੇ ਨੇ ਜਨਮ ਲੈਣਾ। ਤੇ ਜਦੋਂ ਮੋਰ ਦੇ ਬੱਚੇ ਨੇ ਜਨਮ ਲਿਆ ਨਾ, ਜਿੱਦਾਂ ਆਪਣੇ ਖੇਤ ਆ, ਤੇ ਉਹਨੂੰ ਵੀ ਆਪਾਂ ਆਜ਼ਾਦ ਹੀ ਰੱਖਣਾ ਇੱਥੇ ਖੁੱਲ੍ਹਾ, ਠੀਕ ਆ। ਤੇ ਫਿਰ ਹੌਲੀ ਹੌਲੀ ਸੋਹਣਾ ਲੱਗਦਾ ਘਰੇ ਫਿਰਦੇ ਜਾਨਵਰ ਇਦਾਂ ਦੇ, ਹਨਾ। ਜਿੱਦਾਂ ਹੁਣ ਆਹ ਮਿੱਠੂ ਫਿਰਦਾ, ਮਿੱਠੂ ਦੀ ਉਹਦੇ ਨਾਲ ਵੀ ਲਿਹਾਜ਼ ਪਵਾ ਦੇਣੀ ਆ। ਤੇ ਜਿੱਦਾਂ ਆਪਣੇ ਇੱਧਰ ਖੁੱਲ੍ਹੇ ਖੇਤ ਆ, ਤੇ ਇੱਧਰ ਖੇਤਾਂ ਖੂਤਾਂ 'ਚ ਆਜ਼ਾਦ ਹੀ ਫਿਰਦੇ ਰਿਹਾ ਕਰਨਗੇ। ਆਹ ਤੁਸੀਂ ਦੇਖ ਸਕਦੇ ਹੋ ਇੱਧਰ ਕਿੰਨੀ ਹਰੇਵਾਈ ਆ ਆਪਣੇ ਘਰ ਦੇ ਵਿੱਚ। ਜਿੱਦਾਂ ਹਰੀ ਭਰੀ ਸਬਜ਼ੀ ਆ ਇੱਥੇ, ਜਿੱਦਾਂ ਮਰਜ਼ੀ, ਹਨਾ। ਤੇ ਪਿੱਛੇ ਵੀ ਆਪਣਾ ਖੇਤ ਆ ਜਾਂਦਾ, ਪਿੱਛੇ ਵੀ ਹਰੇਵਾਈ ਆ। ਜਿੱਦਾਂ ਇਹ ਥੋੜ੍ਹਾ ਜਿਹਾ ਆਜ਼ਾਦ ਰਹਿਣਾ ਜ਼ਿਆਦਾ ਪਸੰਦ ਕਰਦੇ ਹੁੰਦੇ ਨੇ ਮੋਰ, ਕਿ ਜਦੋਂ ਆਪਾਂ ਨੂੰ ਖੰਭ ਕੱਟ ਕੇ ਰੱਖਦੇ, ਉਹ ਕੰਮ ਗਲਤ ਆ। ਥੋੜ੍ਹਾ ਆਜ਼ਾਦ ਖੁੱਲ੍ਹੇ ਹੋਣ ਤਾਂ ਮੈਨੂੰ ਇਹ ਵੀ ਨਹੀਂ ਹੈਗਾ ਗਾ ਕਿ ਉਹ ਘਰੇ ਨਹੀਂ ਗਿੱਝਦੇ ਤਾਂ ਨਾ ਗਿੱਝਣ, ਪਰ ਮੇਰੇ ਪਿੰਡ ਦੇ ਵਿੱਚ ਤਾਂ ਰਹਿਣਗੇ ਨਾ, ਹਨਾ। ਕਿ ਥੋੜ੍ਹੇ ਥੋੜ੍ਹੇ ਕਰਕੇ ਜਿੱਦਾਂ ਪਿੰਡਾਂ ਦੇ ਵਿੱਚੋਂ ਇਹ ਚੀਜ਼ਾਂ ਖਤਮ ਹੁੰਦੀਆਂ ਜਾਂਦੀਆਂ। ਮੋਰ ਅੱਗੇ ਜਦੋਂ ਬਚਪਨ ਦੇ ਵਿੱਚ ਨਾਨਕੇ ਜਾਂਦੇ ਹੁੰਦੇ ਸੀਗੇ ਤੇ ਉਦੋਂ ਨਾ ਗੁਰਦੁਆਰਾ ਸਾਹਿਬ ਦੇ ਉੱਤੇ ਬਹਿੰਦੇ ਹੁੰਦੇ ਸੀ ਮੋਰ, ਤੇ ਉਹਦੀਆਂ ਇੰਨੀਆਂ ਸੋਹਣੀਆਂ ਆਵਾਜ਼ਾਂ ਜਦੋਂ ਕੂਕਦੇ ਸੀ ਨਾ, ਤੇ ਬੜੀ ਸੋਹਣੀ ਉਹਦੀ ਆਵਾਜ਼ ਆਉਂਦੀ ਹੁੰਦੀ ਸੀਗੀ। ਸੋ ਉਹ ਚੀਜ਼ਾਂ ਤਾਂ ਕਿਤੇ ਨਾ ਕਿਤੇ ਖਤਮ ਹੀ ਹੋ ਗਈਆਂ, ਹਨਾ। ਤੇ ਮੇਰੇ ਕਦੇ ਨਾ ਕਦੇ ਦਿਲ 'ਚ ਇੱਦਾਂ ਆਉਂਦਾ ਹੁੰਦਾ ਯਾਰ ਵੀ ਕਿਉਂ ਨਾ ਵੀ ਮੋਰਾਂ ਨੂੰ ਦੁਬਾਰਾ ਪਿੰਡ 'ਚ ਲਿਆਂਦਾ ਜਾਵੇ, ਉਹਨਾਂ ਦਾ ਵੱਧ ਤੋਂ ਵੱਧ ਦਰਖਤ ਲਾਏ ਜਾਣ, ਹਨਾ। ਉਹ ਚੀਜ਼ਾਂ ਮੁੜ ਤੋਂ ਫੇਰ ਆਪਣੇ ਵਿੱਚ ਆ ਜਾਣ। ਤੇ ਮੋਰ ਤੁਸੀਂ ਵੇਖੋ ਕਿਸੇ ਪਿੰਡ 'ਚ ਹੀ ਹੋਣਗੇ, ਕਿਤੇ ਮੋਰਾਂ ਦੇ ਆਂਡੇ ਮਿਲ ਜਾਣ ਤੇ ਉਹਨਾਂ ਨੂੰ ਇੱਥੇ ਘਰੇ ਬੱਚੇ ਕਢਾ ਕਢਾ ਕੇ ਆਜ਼ਾਦ ਕੀਤੇ ਹੋਣ, ਹਨਾ। ਸਾਰਾ ਪਿੰਡ ਸਾਥ ਦੇਵੇ, ਸਾਰਾ ਪਿੰਡ ਸਹਿਯੋਗ ਕਰੇ, ਫੇਰ ਆ ਸਾਰਾ ਪਰਵਰਿਸ਼ ਕਰੇ। ਇਹ ਨਹੀਂ ਗਾ ਕਿ ਇੱਕ ਬੰਦਾ ਪਾਲ ਪਾਲ ਕੇ ਪਿੰਡ 'ਚ ਛੱਡੀ ਜਾਂਦਾ, ਦੂਜਾ ਬੰਦਾ ਰੋੜੇ ਮਾਰੀ ਜਾਂਦਾ। ਇਹ ਕੰਮ ਨਹੀਂ ਹੋਣਾ ਚਾਹੀਦਾ, ਸਾਰੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ। ਤੇ ਇੱਕ ਇੱਦਾਂ ਵੀ ਹੋ ਗਿਆ ਕਿਤੇ ਨਾ ਕਿਤੇ, ਜਦੋਂ ਆਪਾਂ ਬਿਜਲੀ ਦੀਆਂ ਤਾਰਾਂ ਬਹੁਤ ਜ਼ਿਆਦਾ ਪੈ ਗਈਆਂ, ਹਨਾ, ਇਹਨਾਂ ਦੇ ਪੂੰਝੇ ਲੰਬੇ ਹੁੰਦੇ, ਜੋ ਤਾਰਾਂ 'ਤੇ ਬਹਿੰਦੇ ਆ ਤਾਂ ਕਰੰਟ ਲੱਗਣ ਨਾਲ ਵੀ ਇਹਨਾਂ ਦੀ ਕਾਫੀ ਜ਼ਿਆਦਾ ਮੌਤ ਹੁੰਦੀ ਆ। ਬਾਕੀ ਇਹਨਾਂ ਦਾ ਜਿਹੜਾ ਸੀ ਨਾ, ਇਹ ਥੋੜ੍ਹਾ ਜਿਹਾ ਸੰਘਣੇ ਏਰੀਏ ਦੇ ਵਿੱਚ ਰਹਿਣਾ ਪਸੰਦ ਕਰਦੇ ਆ, ਤੇ ਸੰਘਣਾ ਏਰੀਆ ਤਾਂ ਆਪਾਂ ਛੱਡਿਆ ਹੀ ਨਹੀਂ, ਹਨਾ। ਆਪਾਂ ਦਿਨ ਰਾਤ ਇੱਕ ਕਰਤਾ ਲੱਕੜ ਵੱਢਣ 'ਤੇ, ਤੇ ਉਹ ਮਾਹੌਲ ਇਹਨਾਂ ਨੂੰ ਜਿਹੜਾ ਚਾਹੀਦਾ ਹੁੰਦਾ ਉਹ ਖਤਮ ਹੋ ਗਿਆ ਕਿਤੇ ਨਾ ਕਿਤੇ, ਤਾਂਹੀਓ ਇਹ ਥੋੜ੍ਹੇ ਅਲੋਪ ਹੋ ਗਏ ਆ। ਬਾਕੀ ਇਹਨਾਂ ਦੇ ਜਿਹੜੇ ਆਂਡੇ ਵਗੈਰਾ ਸੀਗੇ, ਕਿਉਂਕਿ ਕੁੱਕੜ ਦੀ ਨਸਲ 'ਚੋਂ ਆ ਜਾਂਦਾ, ਲੋਕਾਂ ਨੇ ਜਿਹੜੇ ਆਂਡੇ ਸੀਗੇ, ਆਂਡੇ ਵੀ ਚੱਕ ਕੇ, ਜਿਹੜਾ ਮੋਰਨੀ ਆਂਡੇ ਦਿੰਦੀ, ਕਿਉਂਕਿ ਮੋਰਨੀ ਆਂਡੇ ਸੀਜ਼ਨ 'ਚ ਹੀ ਦਿੰਦੀ ਆ, ਤੇ ਕਈਆਂ ਨੇ ਉਹਨਾਂ ਦੇ ਆਂਡਿਆਂ ਦੇ ਪੂੜੇ ਬਣਾਉਣੇ ਵੀ ਸ਼ੁਰੂ ਕਰਤੇ ਸੀਗੇ। ਇਹ ਵੀ ਇੱਕ ਵੱਡਾ ਕਾਰਨ ਸੀਗਾ ਕਿ ਬਈ ਜਿਹੜੇ ਮੋਰਾਂ ਦੀ ਸਰੀ ਅਗਾਂਹ ਬਰੀਡ ਨਹੀਂ ਹੋਈਗੀ, ਹਨਾ। ਤੇ ਕਾਫੀ ਕਾਰਨ ਹੋ ਜਾਂਦੇ ਆ। ਬਾਕੀ ਮਾਹੌਲ ਵੀ ਥੋੜ੍ਹਾ ਜਿਹਾ ਬਦਲ ਗਿਆ, ਉਹ ਹਰੇਵਾਈ ਨਹੀਂ ਰਹੀਗੀ। ਤੇ ਉੱਧਰ ਹਰੇਵਾਈ ਤੋਂ ਯਾਦ ਹੈ, ਇੱਧਰ ਬਾਪੂ ਵੀ ਪੱਠੇ ਵੱਢੀ ਜਾਂਦਾ, ਦੋ ਕੁ ਟੋਕਰੀਆਂ ਵੱਢਣੀਆਂ ਹੁੰਦੀਆਂ, ਸੋ ਬਾਪੂ ਵੀ ਉਡੀਕੀ ਜਾਂਦਾ। ਓਏ ਚਰੀ ਕਿੱਡੀ ਕਿੱਡੀ ਹੋਈ ਪਈ ਆ। ਬਾਪੂ ਨੂੰ ਆਏ, ਬਾਪੂ ਕਹਿੰਦੇ ਥੋੜ੍ਹੀ ਜਿਹੀ ਐਕਸਰਸਾਈਜ਼ ਹੋ ਜਾਂਦੀ ਇੰਨੇ ਨਾਲ, ਠੀਕ ਆ। ਤੇ ਬਾਪੂ ਨੇ ਪੱਠੇ ਦੋ ਕੁ, ਤਿੰਨ ਟੋਕਰੀਆਂ ਵੱਢਣੀਆਂ ਹੁੰਦੀਆਂ, ਗਾਵਾਂ ਨੇ ਇੰਨੇ ਖਾਣੇ ਸਾਰੀ ਦਿਹਾੜੀ 'ਚ। ਤੇ ਫਿਰ 10 ਦੀ ਡਿਊਟੀ ਹੁੰਦੀ ਸਾਰੇ ਦਿਨ ਪੱਠੇ ਪਾਉਣ ਦੀ। ਪਹਿਲਾਂ ਹੁਣ ਪੱਠੇ ਚੱਕ ਲਿਆਈਏ ਆਪਾਂ। ਪੱਠੇ ਜਦੋਂ ਇਹ ਸਟੇਜ 'ਤੇ ਚਲੇ ਜਾਂਦੇ ਆ ਨਾ, ਤੇ ਬਹੁਤ ਜ਼ਿਆਦਾ ਹਾਰਡ ਹੋ ਜਾਂਦੇ, ਸਿਰ ਦੇ ਉੱਤੇ ਵੀ ਫਿਰ ਰੋਡੇ ਭੋਡੇ ਆ ਆਪਾਂ, ਤੇ ਬੜੀ ਚੁੱਭਦੀ ਪੰਡ ਜੋ ਲਿਆਈ ਦੀ ਚੱਕ। ਮਾਹੌਲ ਉੱਥੇ ਬੜਾ ਸੋਹਣਾ ਹੋਇਆ ਪਿਆ। ਰਾਤ ਵੀ ਥੋੜ੍ਹਾ ਜਿਹਾ ਮੀਂਹ ਪੈ ਗਿਆ ਤੇ ਹੁਣ ਵੀ ਲੱਗਦਾ ਆਊਗਾ ਮੀਂਹ, ਤਾਂ ਸਵੇਰੇ ਸਵੇਰੇ ਪਹਿਲਾਂ ਪੱਠੇ ਵੱਢਣ ਵਾਲਾ ਕੰਮ ਨਿਬੇੜ ਲਈਏ ਆਪਾਂ। ਇੱਕ ਕਿਆਰਾ ਤਾਂ ਗਿਆ ਵੱਢਿਆ। ਲਓ ਜੀ, ਲਓ ਵੀ ਐਸ਼ ਨੂੰ ਵੀ ਮਿਲ ਲਓ। ਹੈਲੋ ਐਸ਼, ਕਿਵੇਂ ਆ? ਸਕੂਲੇ ਚੱਲੇ ਆ? ਉਹ ਵੀਰਾਂ ਵੀ ਆਵਾਜ਼ਾਂ ਮਾਰੀ ਜਾਂਦੀ ਤੈਨੂੰ ਉੱਥੇ। ਹਾਂ ਬਾਈ, ਕਿਵੇਂ ਆ ਓਏ? ਓਏ ਮਿੱਠੂ। ਲਓ ਵੀ ਉਹ ਵੀਰਾਂ ਆਵਾਜ਼ਾਂ ਮਾਰੀ ਜਾਂਦੀ ਤੈਨੂੰ। ਹੁਣ ਇਹਨੇ ਖਾ ਲਿਆ ਦਾਣੇ ਦੂਣੇ। ਲਓ ਜੀ, ਆ ਗਿਆ ਹੁਣ ਆਪਦੇ ਘਰੇ।
ਇਹਨੂੰ ਹੱਥ ਤੇ ਲਾਉਣਾ। ਹੱਥ ਲਾਉਣਾ ਇਹਨੂੰ।
ਹੱਥ ਲਾਉਣਾ? ਲਾ ਲਾ ਜੇ ਉਂਗਲ ਵਢਾਉਣੀ ਆ ਤਾਂ। ਹੈਂ? ਉਂਗਲ ਵਢਾਉਣੀ ਤਾਂ ਹੱਥ ਲਾ ਲਾ।
ਕਹਿੰਦਾ ਨਹੀਂ ਲਾਉਣੀ ਉਂਗਲ।
ਉਂਗਲ ਨਹੀਂ, ਹੱਥ ਨਹੀਂ ਲਾਉਣਾ ਕਹਿੰਦਾ। ਹਾਂ, ਤੈਨੂੰ ਕੀ ਰੌਲਾ? ਹਾਂ। ਵੀਰਾਂ। ਕਿੰਨਾ ਸੋਹਣਾ ਲੱਗਦਾ ਨਾ ਠੰਡਾ ਠੰਡਾ ਮੌਸਮ। ਐਸ਼ ਨੂੰ ਬਹੁਤ ਔਖਾ ਲੱਗਦਾ ਸਵੇਰੇ ਸਵੇਰੇ, ਹਨਾ ਐਸ਼? ਸਕੂਲ ਵਾਲਾ ਦਾ ਕੰਮ ਖਰਾਬ ਹੀ ਆ, ਸਕੂਲ ਹੀ ਨਹੀਂ ਬੰਦੇ ਨੂੰ ਜਾਣਾ ਚਾਹੀਦਾ, ਹਨਾ? ਇਹ ਹੋਣਾ ਨਹੀਂ ਚਾਹੀਦਾ ਸਕੂਲ ਐਸ਼, ਹਨਾ? ਇਹ ਕੰਮ ਗਲਤ ਹੀ ਆ ਵੈਸੇ। ਆਵਾਜ਼ਾਂ ਮਾਰਦਾ ਉਹ ਤੈਨੂੰ। ਤੈਨੂੰ ਆਵਾਜ਼ਾਂ ਮਾਰਦਾ। ਕੀ ਹੋਇਆ? ਉੱਠ ਜਾ ਕਰ। ਲਓ ਜੀ, ਹੋਰਾਂ ਨੂੰ ਹੋਰੀ ਦੀ, ਇਹਨਾਂ ਨੂੰ ਡਗੋਰੀ ਦੀ। ਇਹ ਬੇਬੇ ਦੀ ਚੱਪਲੀ ਲੈ, ਬੇਬੇ ਚੱਪਲੀ ਲੈ ਗਿਆ ਤੇਰੀ, ਤੇਰੀ ਚੱਪਲੀ ਲੈ ਗਿਆ ਬੇਬੇ। ਓਏ। ਲਓ ਵੀ ਐ ਚੱਲੀ ਆ ਸਕੂਲੇ। ਹਾਂ,
ਫੇਰ ਛੱਡਿਓ ਇੱਥੇ ਮਿੱਟੂ, ਫੇਰ ਮੈਂ ਉਹਦੇ ਨਾਲ ਖੇਡੂੰਗਾ।
ਕੱਲ੍ਹ ਨੂੰ ਛੁੱਟੀ ਆ?
ਹਾਂ।
ਕੱਲ੍ਹ ਨੂੰ ਘਰੇ ਖੇਡੇਂਗੀ ਫਿਰ? ਐਸ਼ ਨੂੰ ਚਾਅ ਚੜ੍ਹ ਜਾਂਦਾ ਵੀ ਕੱਲ੍ਹ ਨੂੰ ਛੁੱਟੀ ਆ, ਵੀ ਅੱਜ ਦਾ ਦਿਨ ਹੀ ਆ। ਓਏ ਮੰਮਾ ਬਾਏ ਕਰੀ ਜਾਂਦੀ ਤੈਨੂੰ ਐਸ਼। ਓਏ ਚੱਲੀਏ। ਲੈ ਵੀ ਆ ਵੀ ਗਾਂ ਆ ਗਈ।
ਕੀ ਮੂੰਹ ਚੱਕਦੀ ਆ।
ਬਾਰਿਸ਼ ਆ ਗਈ ਆ, ਮੌਸਮ ਠੰਡਾ ਹੋਣ ਲੱਗ ਗਿਆ, ਕਿਣਮਣ ਕਿਣਮਣ ਸ਼ੁਰੂ ਹੋ ਗਈ ਆ ਤੇ ਦਰਖਤਾਂ ਨੂੰ ਵੀ ਥੋੜ੍ਹਾ ਜਿਹਾ ਸੁੱਖ ਦਾ ਸਾਹ ਆਇਆ। ਬਹੁਤ ਜ਼ਿਆਦਾ ਗਰਮੀ ਸੀਗੀ, ਬੁਰਾ ਹਾਲ ਸੀ। ਦਰਖਤਾਂ ਨੂੰ ਵੀ ਹੁਣ ਮਾੜਾ ਜਿਹਾ ਰਾਹਤ ਮਿਲੀ ਆ। ਤੇ ਆਪਣੇ ਮਿਸਤਰੀ ਸਾਹਿਬ ਵੀ ਲੱਗੇ ਹੋਏ ਆ। ਤੇ ਸ਼ੈਂਕੀ ਨੂੰ ਚੈੱਕ ਕਰੋ, ਸ਼ੈਂਕੀ ਦਰਾਜ ਦੇ ਵਿੱਚ ਬੈਠਾ ਹੋਇਆ, ਕਿਉਂਕਿ ਇਹਨੂੰ ਹੁੰਦਾ ਸਾਡੇ ਘਰੇ ਕੀ ਹੋ ਰਿਹਾ, ਹੈ ਨਾ, ਉਹ ਖੜਕਾ ਦੜਕਾ ਮਿਸਤਰੀ ਕਰਦੇ ਆ ਤੇ ਇਹਨੂੰ ਐਂ ਹੁੰਦਾ ਮੈਂ ਉੱਪਰ ਜਾ ਕੇ ਦੇਖਾਂ। ਤੇ ਆਪਣੇ ਹੁਣ ਕਪਬੋਰਡਾਂ ਨੇ ਕਾਫੀ ਜ਼ਿਆਦਾ ਝੁੱਟੀ ਲਵਾਈ ਹੋਈ ਆ, ਇੰਨਾ ਜ਼ਿਆਦਾ ਖਲਾਰਾ ਕਪਬੋਰਡ ਕਰਕੇ ਪੈਂਦਾ ਆ, ਵੱਢ ਲਾ ਟੁੱਕ ਲਾ, ਇੰਨਾ ਕੁਛ ਕਰਨਾ ਪੈਂਦਾ। ਤੇ ਸ਼ੈਂਕੀ ਸਾਹਿਬ ਦੇਖੋ ਆਪਣਾ, ਇਹਨੂੰ ਇਹ ਹੁੰਦਾ ਕਿ ਮੈਨੂੰ ਹਰੇਕ ਚੀਜ਼ ਦਾ ਪਤਾ ਹੋਵੇ, ਕੀ ਕਰ ਰਿਹਾ ਘਰੇ, ਕੀ ਹੋ ਰਿਹਾ, ਕੌਣ ਆ ਰਿਹਾ ਨਾ। ਉਹਨੂੰ ਸਾਰਿਆਂ 'ਤੇ ਨਿਗਾਹ ਰੱਖਦਾ ਪਿਆ ਉਹ। ਹੁਣ ਕਪਬੋਰਡਾਂ ਦੇ ਆਪਣੇ ਪੱਲੇ ਵਗੈਰਾ ਬਣਨ ਲੱਗੇ ਆ ਤੇ ਕਪਬੋਰਡ ਕੇਰਾਂ ਖੜ੍ਹੇ ਹੋ ਗਏ ਆ, ਹੁਣ ਉਹਨਾਂ ਦੇ ਪੱਲੇ ਬਣਨਗੇ, ਉਸ ਤੋਂ ਬਾਅਦ ਉੱਪਰ ਸਨਮੇਕਾ ਲੱਗੂਗਾ ਤੇ ਉੱਪਰ ਸ਼ੀਸ਼ੇ ਸ਼ੂਸ਼ੇ ਵਾਲਾ ਕੰਮ ਹਜੇ ਸਾਰਾ ਪਿਆ ਤੇ ਆਪਾਂ ਨੂੰ ਇੱਕ ਹਫ਼ਤਾ ਲੱਗ ਜਾਣਾ। ਇੱਕ ਹਫ਼ਤੇ ਵਿੱਚ ਆਪਣਾ ਸਾਰਾ ਕੰਮ ਹੋ ਜਾਊਗਾ ਫਾਈਨਲ। ਲਓ ਜੀ, ਟੀ ਬ੍ਰੇਕ ਹੋ ਗਈ ਆ ਤੇ ਸ਼ੈਂਕੀ ਸਾਹਿਬ ਹਲੇ ਵੀ ਉੱਥੇ ਬਹਿ ਗਏ ਆ, ਬਿਰਾਜਮਾਨ ਹੋ ਗਏ ਆ। ਜਿੱਦਾਂ ਫੋਟੋ ਖਿਚਾਉਣੀ ਹੁੰਦੀ ਆ, ਆਰਾਮ ਨਾਲ ਬੈਠਾ ਝਾਕੀ ਜਾਂਦਾ। ਸਾਹਮਣੇ ਚੱਲਦਾ ਹੈਗਾ ਏਸੀ ਜਨਾਬ ਦੇ, ਤੇ ਏਸੀ ਦੀ ਠੰਡੀ ਠੰਡੀ ਹਵਾ ਸਿੱਧੀ ਲੱਗਦੀ ਆ। ਕੁਛ ਗਰਮੀ ਦਾ ਵੀ ਉਹਨੂੰ ਹੈਗਾ ਕਿ ਮੈਂ ਇੱਥੇ ਮੌਜ ਨਾਲ ਸਾਹਮਣੇ ਬੈਠਾ ਤੇ ਨਾਲੇ ਉਹਦੀ ਨਿਗਾਹ ਰਹਿੰਦੀ ਆ। ਤੇ ਕਪਬੋਰਡ ਕੇਰਾਂ ਆਪਣੇ ਆ ਦੇਖ ਲਓ, ਢਾਂਚਾ ਕੇਰਾਂ ਖੜ੍ਹਾ ਹੋ ਗਿਆ ਕਪਬੋਰਡਾਂ ਦਾ, ਕੇਰਾਂ ਛੱਤ ਦੇ ਨਾਲ ਤੱਕ ਲੱਗ ਗਏ ਆ। ਤੇ ਅੱਗੇ ਕੀ ਇਹਦੀ ਲੁੱਕ ਆਉਂਦੀ ਆ, ਬਾਕੀ ਹਜੇ ਮੈਨੂੰ ਤਾਂ ਖੁਦ ਡਰ ਲੱਗਦਾ ਇਹ ਕੀ ਬਣਨਾ।
ਤੇ ਦੋ ਜਣੇ ਕੱਛ ਜੀ ਵੜ ਕੇ ਮੂਹਰੇ ਹੋ ਗਈ ਨਾ, ਵਿੱਚ ਬਹਿ ਗਿਆ ਨਾ।
ਸ਼ੈਂਕੀ ਕਿੱਥੇ ਬੈਠਾ ਹੋ ਕੇ ਓਏ? ਹੂੰ ਤੇ ਹੂੰ ਹੂੰ
ਪੁੱਛਣਾ ਨਹੀਂ ਕਿਸੇ ਨੂੰ ਵੀ ਮੈਂ ਬਹਿ ਜਾ ਜਾਂ ਨਾ।
ਹੈਲੋ, ਕਿਵੇਂ ਹੋ? ਹਾਂ ਹਾਂ, ਬਾਹਰ ਤਾਂ ਠੰਡਾ ਠੰਡਾ ਮੌਸਮ ਆ। ਲਓ ਜੀ, ਮਦਰ ਇਨ ਲਾ ਵੀ ਪਹੁੰਚ ਗਏ ਆ ਆਪਣਾ ਸ਼ੋਰੂਮ ਦੇਖਣ ਵਾਸਤੇ, ਤੇ ਬੱਚਾ ਪਾਰਟੀ ਸਕੂਲੋਂ ਆ ਗਈ ਆ, ਤੇ ਸ਼ੈਂਕੀ ਬੈਠਾ ਬੁੱਕਲ ਚੋਂ ਆਇਆ।
ਦੇ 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 ਦੇ।
ਮੌਸਮ ਠੰਡਾ ਹੋ ਗਿਆ ਬਈ। ਕੋਠੇ ਉੱਪਰ ਪਿਆ ਖਲਾਰਾ ਪੂਰਾ ਆਪਣਾ। ਲੈ। ਹਾਂਜੀ ਦੋਸਤੋ, ਕਿੱਦਾਂ ਜੀ? ਤੇ ਆਪਣੀ ਬੁਟੀਕ ਦਾ ਟੇਬਲ ਰੈਡੀ ਹੋਣ ਲੱਗਾ। ਸੋ ਮਨਪ੍ਰੀਤ ਵੀ ਆ ਕੇ ਸਿਲੈਕਟ ਕਰ ਰਹੀ ਆ ਕਿ ਕਿੱਦਾਂ, ਕਿੰਨੀ ਹਾਈਟ, ਕਿੰਨੀ ਇਹਦੀ ਚੌੜਾਈ ਰੱਖਣੀ ਹੈ। ਮੈਂ ਕਿਹਾ ਚੈੱਕ ਕਰ ਲਾ ਮਨਪ੍ਰੀਤ, ਵੀ ਮਗਰੋਂ ਕਹੇਂਗੇ ਇੰਨਾ ਉੱਚਾ, ਇਹ ਨੀਵਾਂ, ਇੱਧਰ ਉੱਧਰੋਂ। ਸੋ ਟੇਬਲ ਦੀ ਲੈਂਥ ਦੇਖ ਖੜ ਕੇ ਕਿੱਥੇ ਆਉਂਦੀ, ਸਹੀ ਆ?
ਪਰਲੇ ਬੰਨੇ ਦਾ ਡੇਢ ਛੱਡ ਦੇ।
ਸਹੀ ਹੈ ਨਾ?
ਨਹੀਂ।
ਲਓ ਜੀ, ਤੇ ਮਿਸਤਰੀ ਸਾਹਿਬ ਵੀ ਉਧਰ ਫੈਵੀਕੋਲ ਤੇ ਫੈਵੀਕੋਲ ਲਾਉਣ ਦੇ ਲੱਗੇ ਹੋਏ ਆ। ਮਾੜਾ ਮੋਟਾ ਤਰਸ ਕਰੋ ਮੈਂ ਮਿਸਤਰੀ ਸਾਹਿਬ, ਮਾੜਾ ਜਿਹਾ ਦੱਬੀ ਆਉਂਦਾ ਕਿੱਲਾ। ਉਹ ਤਾਂ ਅੱਜ ਇਹਨੇ ਸਿੱਟੀ ਜਾਂਦਾ ਵੜ ਵੜ ਕੇ ਲੱਕੜਾਂ। ਕਾਫਬੋਰਡ ਤੋਂ ਲੱਕੜ। ਸੋ ਕਾਫਬੋਰਡ ਨੇ ਬਹੁਤ ਜ਼ਿਆਦਾ ਝੁੱਟੀ ਲਵਾਈ ਹੋਈ ਆ ਸਾਡੀ। 4-5 ਦਿਨ ਹੋ ਗਏ ਤੇ ਲੱਗਿਆ ਹੋਇਆਂ ਨੂੰ, ਤੇ 2 ਦਿਨ ਹਜੇ ਹੋਰ ਲੱਗ ਜਾਣੇ ਨੇ।
ਜਿਹੜੀਆਂ ਆਪਾਂ ਲਾਈਟਸ ਲਾਉਣੀਆਂ ਵਿੱਚ, ਉਹ ਕਿੱਥੇ ਲੱਗਣੀਆਂ?
ਲਾਈਟ ਤਾਂ ਇਹ ਬਾਅਦ ਚ ਲੱਗਣਾ, ਹਜੇ ਤਾਂ ਉਹ ਬਾਅਦ ਦਾ ਕੰਮ ਆ। ਉਹ ਆਪਾਂ ਸਪਲਾਈ ਦੇਤੀ, ਇਹਦੇ ਵਿੱਚ ਆਪਾਂ ਕਪਬੋਰਡ ਦੇ ਵਿੱਚ ਲਾਈਟਾਂ ਵਗੈਰਾ ਲਾਉਣੀਆਂ ਨੇ। ਤੇ ਆਹ ਰੱਖਣੇ ਬਣ ਗਏ ਆ, ਤਿੰਨ ਉੱਪਰ ਬਣ ਗਏ ਆ। ਹੋਰ ਦੇਖਦੇ ਹਾਂ ਉਹ 'ਚ ਇੱਕ ਸਲੈਬ ਪਾਉਣੀ ਹੋਈ ਤਾਂ ਕਈ ਵਾਰੀ ਵੱਡਾ ਸਮਾਨ ਹੁੰਦਾ।
ਨਹੀਂ, ਰਹਿਣੇ ਦੋ, ਬਲੈਕ ਨਹੀਂ ਹੋਏਗਾ, ਏਦਾਂ ਹੀ ਸਹੀ ਹੈ।
ਖੁੱਲੇ ਰਹਿਣਗੇ ਇੰਨੇ। ਚਲੋ, ਸੋ ਟੇਬਲ ਹੁਣ ਕੱਲ ਮੰਡੇ ਤੱਕ ਰੈਡੀ ਹੋ ਜੂ ਮੇਰੇ ਹਿਸਾਬ ਨਾਲ। ਉਹ ਤੋਂ ਬਾਅਦ ਸਨਮੇਕਾ ਰਹਿ ਜੂ ਲਾਉਣ ਵਾਲਾ।
ਆਪਾਂ ਆਹ ਸ਼ੀਟ ਲੈ ਕੇ ਆਏ ਜਾਂ ਕੋਈ ਹੋਰ ਆ?
ਇਹ ਤਾਂ ਵਾਈਟ ਸੀਟਾਂ ਜਿਹੜੀਆਂ ਅੰਦਰ ਬਾਹਰ ਲੱਗਦੀਆਂ ਉਹ ਆ, ਉਹ ਤਾਂ ਬਾਹਰ ਹੀ ਪਈਆਂ ਨੇ ਜੀ।
ਐਸ਼ ਆ ਜਾਓ ਪੁੱਤ, ਆਪਾਂ ਵੀ ਖਾਈਏ।
ਲਓ ਜੀ, ਇਧਰ ਆਪਣਾ ਮਿੱਠੂ ਵੀ ਨਾਲ ਹੀ ਰੋਟੀ ਖਾਣ ਲੱਗਾ ਹੋਇਆ ਡੈਡੀ ਦੇ। ਸੋ ਡੈਡੀ ਨੇ ਪੱਗ ਬੰਨੀ ਹੋਈ ਮਿੱਠੂ ਦੇ ਨਾਲ ਦੀ, ਬਿਲਕੁਲ ਇੱਕੋ ਥਾਲੀ 'ਚ ਲੱਗੇ ਹੋਏ ਖਾਣ। ਮਿੱਠੂ ਇੱਥੋਂ ਗਿਆ ਰੋਟੀ ਜਦੋਂ ਖਾਣ, ਜਦੋਂ ਆਪਾਂ ਸਾਰੇ ਜਾਣੇ ਰੋਟੀ ਖਾਂਦੇ ਆ ਬਹਿ ਕੇ, ਤਾਂ ਮਿੱਠੂ ਵੀ ਨਾਲ ਹੀ ਇੱਥੇ ਬਿਠਾਇਆ ਹੁੰਦਾ, ਖੁੱਲ੍ਹਾ ਹੀ ਹੁੰਦਾ, ਉਹਨੇ ਨਾਲ ਰੋਟੀ ਨਾਲ ਖਾਣੀ ਹੁੰਦੀ ਆ। ਹੁਣ ਦੋ ਹੈ ਅੱਜ ਹੌਲੀ ਹੌਲੀ ਖੁੱਲਦਾ ਜਾਂਦਾ, ਅੱਜ ਤਾਂ ਆਪ ਹੀ ਉਹਦੇ ਕੋਲ ਡੈਡੀ ਕੋਲ ਚਲੇ ਗਏ ਤੇ ਨਾਲ ਹੀ ਥਾਲੀ 'ਚ ਹੀ ਖਾਈ ਜਾਂਦਾ ਆਪ ਹੀ ਤੋੜ ਤੋੜ ਕੇ, ਅੱਧੀ ਸਿੱਟੀ ਪਈ ਥੱਲੇ।
ਕੱਲ ਮੇਰੇ ਨਾਲ ਖਾਧੀ ਇਹਨੇ।
ਲੈ। ਖਾ ਲਾ ਖਾ ਲਾ, ਖਰਾਬ ਜ਼ਿਆਦੇ ਕਰੀ ਜਾਂਦਾ ਤੂੰ।
ਮਿੱਟੂ।
ਓ ਮਿੱਠੂ ਓਏ।